ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਗੁਰਲਾਲ ਨਾਲ ਮਿਲਾਉਂਦੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ, ਠੀਕ ਠਾਕ ਬਾਈ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਬਾਈ ਵਧੀਆ ਹੈਗਾ, ਚੱਲੀ ਜਾਂਦਾ ਕੰਮ। ਮੰਨ ਕੇ ਚੱਲੋ ਵੀ 12 ਕੁ ਵਜੇ ਆ ਗਏ ਸੀ, ਅੱਜ ਥੋੜਾ ਜਿਹਾ ਲੇਟ ਹੋ ਗਏ।
ਹਾਂਜੀ ਵੀਰੇ।
ਚੱਲੀ ਜਾਂਦੇ ਨਾਲ ਦੀ ਨਾਲ, ਟਰੈਕਟਰ ਦੀਆਂ ਟਰਾਈਆਂ ਵੀ ਵੱਜੀ ਜਾਂਦੀਆਂ।
ਕਾਫੀ ਸੁਧਾਰ ਆ ਗਿਆ ਨਾ।
ਗਾਹਕ ਵੀ ਬਹੁਤ ਆ, ਟਰੈਕਟਰ ਵੀ ਬਹੁਤ ਆ ਬਾਈ।
ਠੀਕ ਹੈ ਵੀਰੇ।
ਹਾਂਜੀ।
ਕਰੀਏ ਕੰਟੀਨਿਊ ਬਾਈ?
ਹਾਂਜੀ ਹਾਂਜੀ ਵੀਰੇ।
Arjun ਬਾਈ।
605 ਹੈ ਬਾਈ।
605, ਮਾਡਲ ਕਿਹੜਾ ਬਾਈ ਇਹ?
ਮਾਡਲ 2001 ਹੈ ਬਾਈ।
2001 ਮਾਡਲ ਆ। ਡਿਮਾਂਡ ਕਿੰਨੀ ਰੱਖਦੇ ਆ ਬਾਈ ਆਪਾਂ ਇਹਦੀ?
ਡਿਮਾਂਡ 1,85,000 ਰੁਪਏ, ਜਮੀ ਜਾਇਜ਼ ਹੈ ਬਾਈ ਯਾਰ, ਕੋਈ ਨਹੀਂ ਦਿੰਦਾ ਡਬਲ ਕਲਚ ਟਰੈਕਟਰ।
ਇੱਕ ਠੀਕ ਹੈ ਬਾਈ, ਪੰਜਾਬ ਨੰਬਰ ਹੈ।
ਹਾਂ, ਪੰਜਾਬ ਨੰਬਰ ਹੈ, ਚਿੱਪ ਵਾਲੀ ਕਾਪੀ ਹੈ ਬਾਈ ਇਹਦੀ।
ਠੀਕ ਹੈ ਬਾਈ, ਜੇ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਓਰੀਜਨਲ ਆ ਸਾਰਾ।
ਠੀਕ ਹੈ ਬਾਈ, ਆ ਖੋਲ ਕੇ ਦਿਖਾ ਦਿੰਦੇ ਬਾਈ ਹਿੱਸਾ। ਨਾਲ ਦੀ ਬੈਂਚ ਜਾਂਦੀ ਰੰਗ ਹੁਣ।
ਨਾਲ ਦਾ ਬਾਈ, ਨੰਬਰ ਪਲੇਟ ਲੱਗੀ ਹੋਈ ਹੈ, ਕੋਈ ਨੰਬਰ ਪਲੇਟ ਵੀ ਨਹੀਂ ਲੱਗੀ ਹੋਈ, ਨਾਲ ਆ ਸਾਰੇ ਕੁਝ।
ਠੀਕ ਹੈ ਬਾਈ।
ਜੇ ਹੋਇਆ ਹੁੰਦਾ ਆਪਾਂ ਦੱਸ ਦਿੰਦੇ ਬਾਈ, ਜਿੱਥੇ ਹੋਣ ਵਾਲਾ ਹੋਣ ਵਾਲਾ ਹੈਗਾ, ਹੋਇਆ ਨਹੀਂ ਹੈਗਾ ਜਿਹੜੀ ਗੱਲ ਹੈ।
ਹਾਂਜੀ ਬਾਈ। ਠੀਕ ਹੈ ਬਾਈ, ਰੰਗ ਦਾ ਨਾਲ ਦੀ ਹੈ ਨਾ ਬਾਈ ਤਾਂ।
ਸਾਰਾ ਬਾਈ ਜਮਾ A to Z, ਕੋਈ ਹਿੱਸੇ ਤੇ ਨਹੀਂ ਕਿਤੇ ਵੀ, ਕੋਈ ਲਿੰਕ ਤੇ ਨਹੀਂ, ਕੋਈ ਮਗਰਾੜ ਤੇ ਨਹੀਂ।
ਠੀਕ ਠੀਕ ਹੈ ਬਾਈ।
ਆ ਵੇਖੋ ਰੰਗ ਲਿਆ ਤੇ ਹੈ ਨਾ, ਆਪਾਂ ਵੀ ਨਹੀਂ ਕਰਵਾਇਆ।
ਹਾਂਜੀ ਬਾਈ। ਠੀਕ ਹੈ ਬਾਈ, ਰੰਗ ਕਰਾਉਣ ਨਾਲ ਉਹ ਉੱਡ ਜਾਂਦੀ ਹੈ ਨਾ ਬਾਈ।
ਬਾਈ। ਅੱਡੋ ਅੱਡ ਡਿਮਾਂਡ ਆ ਗਾਹਕਾਂ ਦੀ, ਕਈ ਪਸੰਦ ਕਰਦੇ ਆ ਵੀ ਯਾਰ ਸੋਹਣਾ ਜਿਹਾ ਲੱਗਦਾ, ਕਈ ਕਹਿੰਦੇ ਯਾਰ ਰੰਗ ਉੱਡਿਆ ਪਿਆ ਹੈਗਾ, ਜੇ ਕਰਵਾ ਦਿੰਦੇ ਆ ਤਾਂ।
ਹਾਂ ਹੂੰ ਹਾਂ, ਉਹੀ ਆ ਤੇ ਰੇਟ ਦਾ ਵੀ ਫਰਕ ਪੈ ਜਾਂਦਾ ਰੰਗ ਕਰਾਏ ਤੋਂ ਨਾ ਬਾਈ।
ਹਾਂ ਬਾਈ, ਪੈਂਦੇ ਹੀ ਆ ਫਰਕ ਤਾਂ।
ਹੂੰ।
ਬਾਕੀ ਬਾਈ ਡਬਲ ਕਲੱਚ ਹੈ, ਡਬਲ ਡਿਸਟ੍ਰੀਬਿਊਟਰ ਹੈ।
ਠੀਕ ਹੈ ਬਾਈ।
ਠੀਕ ਹੈ, ਪੰਜਾਬ ਨੰਬਰ, ਚਿੱਪ ਵਾਲੀ ਕਾਪੀ ਹੈ।
ਠੀਕ ਹੈ ਬਾਈ। ਤੇ
ਜਿਹੜੇ ਰੇਟ ਚ ਆਪਾਂ ਦੇ ਦਾਂਗੇ ਬਈ Arjun ਟਰੈਕਟਰ, ਮੰਨ ਕੇ ਚੱਲ DI 265, ਕੋਈ Swaraj 735 ਵੀ ਨਹੀਂ ਮਿਲਣਾ, ਆਪਾਂ ਡਬਲ ਕਲੱਚ Arjun ਟਰੈਕਟਰ ਦੇ ਦਾਂਗੇ ਉਹ ਰੇਟ 'ਚ।
ਠੀਕ ਹੈ ਬਾਈ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਹਾਂ, ਟਾਇਰ ਵੀ ਮੂਹਰਲੇ 40 ਤੋਂ 45 ਪਏ ਆ, ਮਗਰੇ ਮੰਨ ਕੇ ਚੱਲ ਵੀ ਪੈਣ ਵਾਲੀ ਹੈਗੀ 25 ਦੀ ਪਏ ਵੀ ਨਹੀਂ ਇਹ, ਮੰਨ ਕੇ ਚੱਲ ਊਂ ਬੇਦਾਗ ਟਾਇਰ ਹੈ, ਐ ਨਹੀਂ ਹੈਗਾ ਵੀ ਕੱਟ ਕੁੱਟਾ ਕਿਤੇ।
ਠੀਕ ਹੈ ਬਾਈ। ਠੀਕ ਹੈ ਬਾਈ। ਰਿਮ ਵਧੀਆ ਪਿਆ ਨਾ, ਰਿਮ ਨਾਲ ਦੀ ਹੈ ਬਾਈ?
ਰਿਮ ਸਾਫ ਆ ਬਈ, ਕੋਈ ਰਿਮ ਨਹੀਂ ਗਲਿਆ ਕਿਤੋਂ, ਮਗਰਾੜ ਵੀ ਨਹੀਂ ਗਲਿਆ ਬਈ, ਪਿੱਛੋਂ ਵੇਖ ਲਾ। ਆਹ ਜ਼ਰੂਰ ਹੈਗੀ ਇੱਥੋਂ ਲਾਈਟ ਕੋਲੋਂ ਕਿਤੇ, ਲਾਈਟ ਦਾ ਬਾਈ ਇੱਥੋਂ ਜੋ ਟੋਟਾ ਲੱਗ ਗਏ ਤਾਂ ਕੋਈ ਚੱਕਰ ਨਹੀਂ, ਹਾਂ ਕਵਰ ਹੋ ਜੂਗਾ।
ਹਾਂਜੀ ਬਾਈ। ਹਾਂ ਬਾਈ, ਕਵਰ ਹੋ ਜੂ ਇਹਦਾ ਨਾ ਬਾਈ।
ਮਗਰਾੜ ਮਰੂੜ ਐ ਨਹੀਂ ਹੈਗਾ ਵੀ ਸਾਈਡਾਂ ਤੋਂ ਕਿਤੋਂ ਗਲੇ ਪਏ ਹੈਗੇ, ਸੋਹਣੇ ਮਗਰਾੜ ਪਏ ਐ,
ਠੀਕ। ਹਾਂਜੀ ਬਾਈ। ਠੀਕ ਹੈ ਬਾਈ, ਸਮਾਨ ਇਹਦਾ ਸਾਰੀ ਮਿਲ ਜੂ?
ਵਧੀਆ ਚੀਜ਼ ਹੈ। ਸਮਾਨ ਇਹਦੇ ਨਾਲ ਬਈ ਫੱਟੀ ਬਾਈ ਕਹਿੰਦਾ ਵੀ ਜੇ ਆ ਗਈ ਤਾਂ ਦੇ ਦੂੰਗਾ, ਕੋਈ ਮੰਗ ਕੇ ਲੈ ਗਿਆ ਸੀ।
ਹਾਂਜੀ ਬਾਈ। ਹਾਂਜੀ ਬਾਈ।
ਡੰਡਾ ਹੈਗਾ ਗਾ, ਛਤਰੀ ਲੱਗੀ ਹੋਈ ਹੈ, ਬੈਂਪਰ ਵਧੀਆ ਵੱਡਾ ਲੱਗਿਆ, ਮੂਹਰੇ ਲਾਈਟਾਂ ਲੱਗੀਆਂ ਵਧੀਆ।
ਠੀਕ ਠੀਕ ਹੈ ਬਾਈ। ਹਾਂਜੀ ਬਾਈ।
ਇੱਕ ਗੱਲ ਹੋਰ ਦੱਸਾਂ ਬਾਈ ਤੈਨੂੰ, 70,000 ਦੇ ਬਿੱਲ ਮਿਲਣਗੇ ਵੀ ਇੰਜਨ ਦੇ, ਠੀਕ ਹੈ।
ਹਾਂਜੀ ਬਾਈ। ਠੀਕ ਹੈ ਬਾਈ।
18,000 ਰੁਪਏ ਦਾ ਬਿੱਲ ਮਿਲੂਗਾ ਇਹਦਾ ਡੀਜ਼ਲ ਪੰਪ ਦਾ ਤੇ ਲਿਫਟ ਪੰਪ ਦਾ, ਠੀਕ ਹੈ ਵੀਰੇ।
ਠੀਕ ਹੈ ਬਾਈ।
ਲੈਦਰਾਂ ਦੇ, ਬ੍ਰੇਕਾਂ ਵਾਲੇ ਦੇ ਉਹਦੇ ਸਾਰੇ ਬਿੱਲ ਮਿਲਣਗੇ।
ਠੀਕ ਹੈ ਬਾਈ।
ਸਾਰਾ A to Z ਕੰਮ ਹੋਇਆ ਹੋਇਆ ਟਰੈਕਟਰ, 2022 ਦੇ ਐਂਡ 'ਚ ਹੋਇਆ ਸੀਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਬਿੱਲ ਹੈਗੇ ਬਾਈ ਕੋਲੇ, ਕੋਈ ਬਲੋ ਨਹੀਂ, ਕੋਈ ਆਵਾਜ਼ ਨਹੀਂ, ਕੁਛ ਨਹੀਂ।
ਠੀਕ ਹੈ ਬਾਈ।
ਹਾਂ,
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
60 ਹੈ ਬਾਈ।
60 ਹਾਰਸ ਪਾਵਰ।
ਹਾਂਜੀ।
ਇੱਕ ਤਰ੍ਹਾਂ ਨਵਾਂ ਵਾਂਗੂ ਹੀ ਹੈ ਬਾਈ, ਸਾਰਾ ਕੰਮ ਹੀ ਹੋਇਆ ਹੋਇਆ ਨਾ ਬਾਈ?
ਬਈ ਸਾਰਾ ਕੰਮ ਹੋਇਆ ਹੋਇਆ।
ਬਾਕੀ ਨਾਲ ਬਾਈ ਬਿੱਲ ਵੀ ਦੇਈ ਜਾਂਦਾ ਜਿਹੜਾ ਉਹ।
ਬਈ ਬਿੱਲ ਦੇਵਾਂਗੇ ਨਾਲ ਆਪਾਂ, ਰੱਖ ਹੀ ਕਰਨੇ, ਅਗਲੇ ਨੇ ਆਪਾਂ ਨੂੰ ਦਿੱਤੇ, ਆਪਾਂ ਗਾਂਹ ਦੇ ਦੇਂਗੇ।
ਹਾਂ, ਹਾਂਜੀ ਬਾਈ।
ਹਾਂਜੀ।
ਇਹ ਐਫੀਡੇਵਿਟ ਮਿਲੂ ਹੈ ਨਾ ਬਾਈ?
ਹਾਂ ਬਈ, ਐਫੀਡੇਵਿਟ। ਇਹਦੀ ਪਾਸਿੰਗ ਟੱਪ ਗਈ ਬਈ, ਊਂ ਤਾਂ ਸੀਗੀ ਮਤਲਬ 2030 ਤੱਕ ਪਈ ਸੀ ਪਾਸਿੰਗ।
ਹਾਂਜੀ ਬਾਈ।
ਬਾਅਦ ਚ ਮੰਨ ਕੇ ਚੱਲ ਵੀ ਟੱਪ ਗਈ, ਬੰਦੇ ਨੇ ਕਰਾਈ ਨਹੀਂ, ਉਦੋਂ ਜ਼ਰੂਰਤ ਨਹੀਂ ਸੀਗੀ, ਖੇਤੀ ਦਾ ਕੰਮ ਲੈਣ ਲੱਗ ਗਏ ਸੀ। ਪਹਿਲਾਂ ਕੰਮ ਲੈਂਦੇ ਸੀਗੇ ਉਹ ਸੜਕਾਂ ਛੁੜਕਾਂ ਦਾ।
ਠੀਕ ਹੈ ਬਾਈ।
ਹਾਂ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ 1,85,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਤੂੰ ਹੀ ਦੱਸ ਦੇ ਬਾਈ ਯਾਰ, ਕੋਈ ਚੱਕਰ ਨਹੀਂ, ਤੇਰਾ ਵੀ ਨਹੀਂ ਆਪਾਂ ਮੋੜਦੇ, ਜਿੰਨੇ ਦਾ ਕਹਿ ਦੇਂਗਾ ਦੇ ਦੇਂਗੇ।
ਨਹੀਂ, ਤੁਸੀਂ ਦੱਸੋ ਯਾਰ ਬਾਈ।
ਕੋਈ ਨਹੀਂ, ਇੱਕ ਵਾਰੀ ਤੂੰ ਵੀ ਦੇਖ ਕੇ ਦੱਸ ਦੇ, ਦੇ ਦੇਂਗੇ।
1,60,000 ਦਾ ਬਾਈ? ਠੀਕ ਹੈ ਬਾਈ।
DI 265 95 model ਬਾਈ।
ਠੀਕ ਹੈ ਬਾਈ। 95 ਮਾਡਲ, ਡਿਮਾਂਡ ਹੈਗੀ 170 ਜੀ।
ਨਹੀਂ, ਡਿਸਕਾਊਂਟ ਕਰਤਾ ਵੀ 1,58,000 ਹੀ ਰਹਿ ਗਈ ਹੁਣ ਤਾਂ।
ਠੀਕ ਹੈ ਬਾਈ, 1,58,000 ਡਿਮਾਂਡ।
ਹਾਂ।
ਠੀਕ ਹੈ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਬਾਈ ਰੰਗ ਓਰੀਜਨਲ ਆ, ਬੈਂਪਰ ਪੇਂਟ ਆ, ਮਗਰਾੜਾਂ ਦੀ ਟੱਚਿੰਗ ਹੈਗੀ ਆ।
ਠੀਕ ਹੈ ਬਾਈ, ਇੱਥੋਂ ਸ਼ੋਅ ਦਾ ਓਰੀਜਨਲ?
ਨਾ ਨਾ ਨਾ, ਜਿੱਥੇ ਕਿਤੇ ਕਲਮ ਹੀ ਨਹੀਂ ਬਈ ਜਮਾ।
ਠੀਕ ਹੈ ਬਾਈ।
ਥੱਲੇ ਬਾਡੀ ਲਾਈਨ ਤੇ ਸ਼ੋਅ ਤੇ ਜਮਾ ਕਿਤੇ ਨਹੀਂ।
ਠੀਕ ਹੈ ਬਾਈ।
ਬਾਕੀ ਟਾਇਰ ਟੂਰ ਵੀ ਨਵੇਂ ਆ ਬਾਈ ਜਮਾ।
ਠੀਕ ਹੈ ਬਾਈ। ਬਿੱਲ ਵੀ ਮਿਲ ਜੂ ਬਾਈ ਟਾਇਰਾਂ ਦਾ?
ਮੂਹਰਲੇ ਟਾਇਰਾਂ ਦਾ ਬਿੱਲ ਮਿਲ ਜੂਗਾ ਬਾਈ ਤੇ ਮਗਰਲੇ ਦਾ ਵੀ ਮਿਲ ਜੂਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਚਾਰੇ ਟਾਇਰ ਮੰਨ ਕੇ ਚੱਲ ਪਵਾ।
ਰਿਮਾਂ ਦਾ ਵੀ ਨਾਲ ਦੇ ਹੀ ਰੰਗ ਪਿਆ ਨਾ ਬਾਈ?
ਹਾਂ, ਨਾਲ ਦਾ ਨਾਲ ਦਾ ਨਾਲ ਦਾ। ਉਹ ਤਾਂ ਆਪਾਂ ਪਹਿਲਾਂ ਹੀ ਦੱਸਤਾ ਵੀ ਬੈਂਪਰ ਤੇ ਮਗਰਾੜ ਹੈਗੇ ਹੈਗੇ।
ਠੀਕ ਹੈ ਬਾਈ।
ਜੇ ਹੁੰਦਾ ਕਿਤੇ ਆਪਾਂ ਪਹਿਲਾਂ ਹੀ ਕਹਿ ਦਿੰਦੇ ਵੀ ਇੱਥੇ ਹੈਗਾ।
ਠੀਕ ਹੈ। ਸਮਾਨ ਇਹਦੇ ਨਾਲ ਸਾਰੇ ਹੀ ਆ ਬਾਈ?
ਸਮਾਨ ਬਈ ਮਿਲ ਜੂਗਾ, ਬਸ ਛਤਰੀ ਤਾਂ ਲੱਗੀ ਹੋਈ ਆਪਾਂ ਨੂੰ ਦਿਸੀ ਜਾਂਦੀ ਹੈ।
ਹਾਂਜੀ ਬਾਈ। ਡੰਡਾ, ਫੱਟੀ?
ਇੱਕ ਚੀਜ਼ ਮਿਲ ਜੂਗੀ ਬਾਈ ਇਹਦੇ ਨਾਲ, ਜਾਂ ਤਾਂ ਡੰਡਾ ਆਊਗਾ ਜਾਂ ਫੱਟੀ ਆਊਗੀ, ਏਜੰਸੀ ਚੋਂ ਆਇਆ ਟਰੈਕਟਰ।
ਠੀਕ ਹੈ ਬਾਈ। ਠੀਕ ਹੈ ਬਾਈ, ਕੋਈ ਮਰਜ਼ੀ ਬੰਦਾ ਉਹਦੇ ਹਿਸਾਬ ਨਾਲ ਦੇਖ ਲੇ ਨਾ ਜਿਹੜੀ ਲੈਣੀ।
ਹਾਂ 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 ਹਾਂ, ਜਿਹੜੀ ਚੀਜ਼।
ਠੀਕ ਹੈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 35 ਹੈ ਬਈ, ਇਹ ਬਾਈ 33 ਹੈਗੀ।
33 ਬਾਈ।
ਹਾਂ, 30 ਤੇ 33 ਆਉਂਦੀ ਹੈ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਇਹਦੀ 1,58,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
10,000 ਰੁਪਏ ਲੈਸ ਕਰ ਦਾਂਗੇ ਬਾਈ।
ਠੀਕ ਹੈ ਬਾਈ। ਟਰਾਈ ਵੱਜੀ ਜਾਂਦੀ ਹੈ ਬਾਈ ਟਰੈਕਟਰਾਂ ਦੀ। ਬਾਈ ਜਿਹੜਾ ਆਪਣਾ ਮਹਿੰਦਰਾ ਹੁਣ ਟਰਾਈ ਤੇ ਗਿਆ, ਆਪਾਂ ਇਹਨੂੰ 10,000 ਡਿਸਕਾਊਂਟ ਕੀਤਾ ਸੀ ਨਾ।
ਹਾਂਜੀ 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 ਹਾਂਜੀ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ,
ਕਰ ਦਾਂਗੇ ਬਈ, ਕੋਈ ਚੱਕਰ ਨਹੀਂ।
5000 ਹੋਰ ਹੋ ਜੂ ਬਾਈ?
ਨਹੀਂ, ਇੰਨਾ ਨਹੀਂ ਬਾਈ, ਇੰਨਾ ਮਾਰਜਨ ਨਹੀਂ ਹੈਗਾ ਇਹਦੇ 'ਚ।
ਅੱਛਾ, ਵੀ 2-3,000 ਰੁਪਏ ਹੋ ਜੂ।
ਦੇ ਕਰ ਦਾਂਗੇ।
ਠੀਕ ਹੈ ਬਾਈ। ਇਹ ਤੋਂ ਬਾਅਦ ਫਾਰਮ ਟਰੈਕ ਬਾਈ?
ਹਾਂ।
ਫਾਰਮ ਟਰੈਕ 60 ਵਾਲਾ, 2006 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 2,55,000 ਰੁਪਏ ਡਿਮਾਂਡ।
60 ਜੀ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਬੈਂਪਰ ਹੋਇਆ ਬਾਈ ਕੱਲਾ।
ਠੀਕ ਹੈ ਬਾਈ। ਸ਼ੋਅ ਤੇ ਤਾਂ ਨਹੀਂ ਹੋਇਆ ਬਾਈ?
ਨਾ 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 ਬਾਈ,
ਸ਼ੋਅ ਓਰੀਜਨਲ ਪਈ ਆ ਬਾਈ। ਇੰਜਨ ਵੀ ਓਰੀਜਨਲ ਨਾਲ ਦਾ ਰੰਗ?
ਰੀਜਨਲ ਜਮਾ ਨਾਲ, ਰਿਮ ਵੀ ਨਾਲ ਦੇ ਆ ਬਾਈ। ਟਰੈਕਟਰ ਸਾਹਮਣੇ ਬਹੁਤ ਹੈਗਾ ਜਮਾ, ਇਹ ਵੇਖ ਦੁੱਧ ਵਰਗੇ ਚਿੱਟੇ ਮਗਰਾੜ ਪਏ ਆ, ਰਿਮ ਵੇਖ ਤੂੰ ਕਿੰਨੇ ਸੋਹਣੇ ਪਏ ਆ।
ਹਾਂਜੀ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ?
ਟਾਇਰ ਬਾਈ ਹੈਗੇ 80 85 ਪੈਸੇ ਆਰਾਮ ਨਾਲ ਹੀ।
ਚਾਰੇ ਬਾਈ?
ਮੂਹਰਲੇ ਬਈ 70 ਕ ਪੈਸੇ ਆ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਸਮਾਨ ਇਹਦੇ ਨਾਲ ਫੱਟੀ ਹੈਗੀ ਆ ਬਾਈ, ਹੈਗਾ ਡੰਡਾ ਵੀ ਮਿਲ ਜੂ, ਛਤਰੀ ਲੱਗੀ ਹੋਈ ਹੈ।
ਡੰਡਾ ਵੀ ਮਿਲ ਜੂ। ਠੀਕ ਹੈ। ਠੀਕ ਹੈ ਬਾਈ। ਆਹ ਮਗਰਾੜਾਂ ਦੇ ਨਹੀਂ ਬਾਈ, ਇੱਥੇ ਤਾਂ ਨਹੀਂ ਵੱਜਿਆ ਬਾਈ?
ਨਹੀਂ, ਇੱਥੇ ਨਹੀਂ ਵੱਜਿਆ ਬਾਈ।
ਠੀਕ ਹੈ ਬਾਈ।
ਇਹ ਨੰਬਰ ਕਿਹੜਾ ਬਾਈ?
ਪੰਜਾਬ।
ਠੀਕ ਹੈ।
DI ਆਪਣਾ ਉਹ ਹਰਿਆਣਾ ਬਈ, ਇਹ ਪੰਜਾਬ ਹੈ।
ਠੀਕ ਹੈ। ਠੀਕ ਹੈ ਬਾਈ।
ਹਾਂ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਇਹਦੀ 2,55,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਇਹ ਬਈ 2,40,000 ਦਾ ਦੇ।
2,40,000। ਜੇ ਕੋਈ ਵੀਡੀਓ ਦੇਖ ਕੇ ਆਊ ਬਾਈ ਆਪਣੀ?
ਕਰ ਦੇਂਗੇ ਮਾਣ ਤਾਨ ਬਈ, ਕੋਈ ਨਹੀਂ, ਡਬਲ ਕਲੱਚ ਹੈ।
ਠੀਕ ਹੈ ਬਾਈ।
ਹਾਂ।
ਕਿੰਨਾ ਕੁ ਮਾਣ ਤਾਨ ਕਰ ਦਾਂਗੇ ਇਹ ਚ ਬਾਈ ਆਪਾਂ?
ਕਰ ਦੇਂਗੇ ਬਈ ਯਾਰ, 5000 ਕਰ
ਠੀਕ ਹੈ ਬਾਈ।
ਤੇ ਦਿਖਾ ਦੇਣੇ ਤੁਹਾਨੂੰ, ਉਹ ਵੀ ਆਪਣੇ ਦੋਸਤ ਦਾ ਇੱਕ।
ਹੋਰ ਬਾਈ, ਇਹ ਤੋਂ ਬਾਅਦ ਆਪਣੇ ਕੋਲ? ਠੀਕ ਹੈ।
ਕਰਨੈਲ ਦੱਸ ਬਈ।
94 ਮਾਡਲ ਆ।
1,24,000 ਰੁਪਈਆ ਬਈ।
1,24,000 ਰੁਪਏ ਡਿਮਾਂਡ ਆ ਬਾਈ ਦੀ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ।
ਸੈਲਫ ਸਟਾਰਟ ਆ ਬਈ, ਮੰਨ ਕੇ ਚੱਲੋ ਬੈਟਰੀ ਹੈਗੀ ਆ, ਸੈਲਫ ਲੱਗਿਆ, ਕੰਟਰੋਲ ਲੈਫਟ ਹੈ।
ਹਾਂ, ਸੈਲਫ ਸਟਾਰਟ ਹੈਂਡਲ ਦਾ ਸੁਭਾਈ ਹੈ।
ਠੀਕ ਹੈ ਬਾਈ।
ਹਾਂ, ਸੋਹਣਾ ਟਰੈਕਟਰ ਆ, ਵਧੀਆ, ਜਿਵੇਂ ਆਮ ਜਿਹੜੇ ਮਾਡਲ ਦੇ ਹਿਸਾਬ ਨਾਲ ਸਹੀ ਹੈ।
ਪਰ ਠੀਕ ਹੈ ਬਾਈ। ਰੰਗ ਬਾ ਨਾਲ ਦੀ ਪਿਆ ਨਾ ਬਾਈ?
ਨਾਲ ਦਾ ਨਾਲ ਦਾ ਬਈ ਜਮਾ।
ਬਾਕੀ ਟਾਇਰ ਬਹੁਤ ਪਏ ਟਰੈਕਟਰ।
ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਤਾਂ
ਟਾਇਰ ਹੈਗੇ 70 ਪੈਸੇ, 70 80 ਪੈਸੇ ਆ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਹਾਂ, ਸਮਾਨ ਇਹਦੇ ਨਾਲ ਬਾਈ ਫੱਟੀ ਆ ਜੀ।
ਫੱਟੀ ਹੈਗੀ।
ਹਾਂ।
ਠੀਕ ਹੈ ਬਾਈ। ਡੰਡਾ?
ਡੰਡਾ ਹੈ ਨਹੀਂ ਇਹਦੇ ਨਾਲ।
ਠੀਕ ਹੈ ਬਾਈ। ਬਸ ਜਿਵੇਂ ਖੜਾ ਬਾਕੀ ਹੈ।
ਹਾਂ, ਇੱਕ ਉਹ ਫਾਰਮ 60।
ਇਹਦਾ ਦੱਸ ਕਿੰਨੇ ਲੈਣੀ ਦੇਣੀ, ਦੱਸ ਵੀ ਕਿੰਨੇ ਪੈਸੇ ਦੇ ਵਿੱਚ।
ਹਾਂ ਬਾਈ, 1,24,000 ਦਾ ਡਿਮਾਂਡ ਹੋ ਜੀ ਬਾਈ।
ਹਾਂ, ਇੱਕ 14।
ਇੱਕ 14, ਜੇ ਕੋਈ ਵੀਡੀਓ ਦੇਖ ਕੇ ਆਊਗਾ ਬਾਈ ਆਪਣੀ?
ਬਾਕੀ
10,000 ਹੋਰ ਛੱਡ ਦਾਂਗੇ।
ਠੀਕ ਠੀਕ ਹੈ ਬਾਈ।
2000 ਰੁਪਏ ਛੱਡ ਦਾਂਗੇ ਯਾਰ, ਕੋਈ ਚੱਕਰ ਨਹੀਂ, ਲੈ ਲਾਂਗੇ ਕੋਈ।
ਹੋਰ ਕਿਹੜਾ ਗਾ ਜੀ ਬਾਈ?
60 ਫਾਰਮ।
ਫਾਰਮ ਟਰੈਕ 60, 99 ਮਾਡਲ ਆ।
99 ਮਾਡਲ,
ਡਿਮਾਂਡ ਹੈਗੀ ਆ ਬਾਈ ਦੀ 2,10,000 ਰੁਪਏ ਡਿਮਾਂਡ।
ਡਬਲ ਕਲੱਚ ਹੈ ਇਹ।
ਡਬਲ ਕਲਚ ਬਾਈ। ਜੇ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਓਰੀਜਨਲ ਆ ਬਈ।
ਠੀਕ ਹੈ ਬਾਈ।
ਹਾਂ।
ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਹੈਗੇ ਆ ਵੀ 70 75 ਪੈਸੇ।
ਚਾਰੇ ਬਾਈ?
ਚਾਰੇ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਸਮਾਨ ਜਿਹੜਾ ਕੁਛ ਮਗਰ ਹੈਗਾ ਬਈ।
ਠੀਕ ਹੈ ਬਾਈ, ਸਾਰਾ ਹੈਗਾ ਬਾਈ।
ਹਾਂ, ਡੰਡਾ ਹੈਗਾ, ਫੱਟੀ ਹੈਗੀ, ਛਤਰੀ ਲੱਗੀ ਹੈ।
ਹਾਂਜੀ ਬਾਈ। ਆ ਨੰਬਰ ਕਿਹੜਾ ਬਾਈ ਇਹ?
ਨੰਬਰ ਹਰਿਆਣਾ ਬਈ ਇਹ।
ਨੰਬਰ ਹਰਿਆਣਾ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ 2,10,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ?
1,90,000 ਰੁਪਏ ਦੇ ਦੇਂਗੇ।
ਠੀਕ ਹੈ ਬਾਈ।
ਬਾਕੀ ਵੀਡੀਓ ਵਾਲਾ ਆਪਣਾ ਹੈਗਾ ਹੀ ਆ, ਉਹ 5000 ਰੁਪਏ ਜਿਹੜੇ ਸ਼ੇਅਰ ਕਰਕੇ ਉਹ ਛੱਡ ਦੇਂਗੇ ਉਹਨੂੰ, 85,000 ਦੇ ਦੇ।
ਠੀਕ ਹੈ, ਉਹ ਸ਼ੇਅਰ ਕਰਨਾ। ਠੀਕ ਠੀਕ ਹੈ ਬਾਈ।
ਹਾਂ, ਉਦੋਂ ਬਾਅਦ ਟਰੈਕਟਰ ਆਪਣੇ ਕੋਲ ਹੈਗੇ ਆ ਬਈ, ਜਿਹੜੇ ਵੀਰ ਨੂੰ ਕੋਈ ਚਾਹੀਦਾ ਹੋਇਆ ਟਰੈਕਟਰ ਆਪਣੀ ਪਿਛਲੀ ਵੀਡੀਓ ਦੇਖ ਕੇ ਕੱਢ ਲੇ ਤੇ ਦੇਖ ਲੇ, ਚੈਨਲ ਸਬਸਕ੍ਰਾਈਬ ਕਰ ਲੇ, ਵੀਡੀਓ ਸ਼ੇਅਰ ਕਰ ਦੇ।
ਹਾਂਜੀ ਬਾਈ। ਹਾਂਜੀ ਵੀਰੇ। ਠੀਕ ਹੈ ਵੀਰੇ।
ਪਿਛਲੀ ਵੀਡੀਓ 'ਚ ਆਪਾਂ ਦੁਬਾਰੇ ਦੁਬਾਰੇ ਟਰੈਕਟਰ ਉਹੀ ਟਰੈਕਟਰ ਦਿਖਾਉਂਦੇ ਚੰਗੇ ਨਹੀਂ ਲੱਗਦੇ। ਉਹ ਟਰੈਕਟਰ ਖੜ ਜਾਂਦੇ ਕਈ ਵਾਰ, ਮਹੀਨਾ ਨਹੀਂ ਵਿਕਦੇ, 15 ਦਿਨ ਵੀ ਨਹੀਂ ਵਿਕਦੇ, 2 ਮਹੀਨੇ ਵੀ ਖੜ ਜਾਂਦਾ ਕੋਈ ਨਾ ਕੋਈ।
ਹਾਂਜੀ ਵੀਰੇ। ਹਾਂਜੀ ਵੀਰੇ।
ਆਪਾਂ ਵਾਰੀ ਵਾਰੀ ਉਹਦੀ ਵੀਡੀਓ ਬਣਾਉਣੇ ਆ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ।
ਠੀਕ।
ਟਰੈਕਟਰ ਹੈਗੇ ਆ ਵੀ ਦੋ 855, ਇੱਕ ਤਾਂ ਆਹ ਖੜਾ, ਇੱਕ ਉਹ ਖੜਾ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ।
ਠੀਕ ਆ ਵੀ ਆਹ ਨਾਲ ਵਾਲਾ ਸੋਨਾਲੀਕਾ 35 ਵਾਲਾ ਇਹ ਵੀ ਆਪਣਾ ਆਪਦਾ।
ਠੀਕ ਹੈ ਬਾਈ।
DI 265 ਹੈ, 275 ਹੈ, ਪ੍ਰੀਤ ਹੈ ਜੀ 6549 ਤੇ ਸੋਨਾਲੀਕਾ 35 ਹੈਗੇ ਜੀ 15 ਮਾਡਲ।
ਹਾਂਜੀ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਉਹ ਹਾਂਜੀ ਵੀਰੇ, ਉਹ ਫੁੱਲ ਡਿਟੇਲ ਦੇਖ ਲਈ, ਵੀਡੀਓ ਦੇਖ ਲੈਣਾ ਪਿਛਲੀਆਂ ਬਾਈ।
ਇਹ ਟਰੈਕਟਰ ਮੌਕੇ ਤੇ ਹੈਗੇ ਆਪਣੇ ਕੋਲ। ਹਾਂ, ਪਿਛਲੀ ਵੀਡੀਓ ਦੇਖ ਲਓ, ਉਹ 'ਚ ਸਾਰੇ ਟਰੈਕਟਰ ਜਿਹੜੇ ਹੈਗੇ ਆਪਣੇ ਕੋਲੇ ਆਪਾਂ ਦਿਖਾਏ ਹੋਏ ਆ ਜੀ।
ਹਾਂਜੀ ਵੀਰੇ।
ਹਾਂ, ਪਿਛਲੇ ਬੁੱਧਵਾਰ ਵੀ ਦਿਖਾਈ ਸੀ, ਤੂੰ ਪਿਛਲੇ ਬੁੱਧਵਾਰ ਵੀ ਦਿਖਾਈ ਸੀ।
ਹਾਂਜੀ ਵੀਰੇ।
ਹਾਂ, ਉਹ ਆਪਣੀ ਵੀਡੀਓ 'ਚ ਹੈਗਾ, ਬੰਦਾ ਆਪਣਾ ਨਾਮ ਵੇਖ ਕੇ, ਸਾਰਾ ਕੁਝ ਦੇਖ ਕੇ ਵੀਡੀਓ ਚੈੱਕ ਕਰ ਲੇ।
ਹਾਂਜੀ।
ਤੇ ਰੇਟ ਸੇਮ ਹੀ ਰਹਿਣਗੇ, ਆਪਾਂ ਨੂੰ ਰੇਟ 'ਚ ਕੋਈ ਬਾਤ ਘੱਟ ਨਹੀਂ ਹੋਣੀ। ਐ ਨਹੀਂ ਹੈਗਾ ਕਿ ਸੀਜ਼ਨ ਆ ਗਿਆ ਤਾਂ ਮੈਂ ਉਹ ਟਰੈਕਟਰ ਬੋਲਿਆ ਸੀਗਾ 1,75,000 ਦਾ।
ਹਾਂਜੀ ਹਾਂਜੀ ਬਾਈ।
ਸੋਨਾਲੀਕਾ 35, 2003 ਮਾਡਲ, ਸੋਹਣਾ ਨਵਾਂ ਨਕੋਰ ਟਰੈਕਟਰ ਹੈ।
ਹਾਂਜੀ।
ਉਹਦਾ ਐ ਨਹੀਂ ਹੈਗਾ ਵੀ ਸੀਜ਼ਨ ਆ ਗਿਆ ਤਾਂ ਮੈਂ ਹੁਣ 1,85,000 ਤੇ ਉੱਪਰ ਜੂਗਾ।
ਹਾਂਜੀ ਹਾਂਜੀ।
ਆਪਾਂ 75,000 ਦਾ ਕਿਹਾ ਸੀ, ਬਾਕੀ ਸ਼ੇਅਰ ਕਰਕੇ ਆਉਣਗੇ ਉਹਨੂੰ 70,000 ਦਾ ਦੇਊਂ, ਅੱਜ ਵੀ ਦੇਊਂਗਾ ਤੇ ਕੱਲ ਨੂੰ ਵੀ ਦੇਊਂਗਾ ਤੇ ਪਰਸੋਂ ਵੀ ਦੇਊਂਗਾ।
ਹਾਂਜੀ। ਠੀਕ ਹੈ ਬਾਈ, ਬਸ ਜਿਹੜੀ ਇੱਕ ਵਾਰੀ ਆਪਣੀ ਜ਼ੁਬਾਨ ਕਰਤੀ ਕਰਤੀ ਗੱਲ ਵੀਡੀਓ 'ਚ।
ਆਪਣਾ ਉਹ ਚੱਕਰ ਐ ਨਹੀਂ ਹੈਗਾ ਵੀ ਇਹ ਸੀਜ਼ਨ ਆ ਗਿਆ ਯਾਰ, ਮੈਂ ਵੀਡੀਓ ਤੋਂ ਮੁੱਕਰਦਾ।
ਹਾਂਜੀ ਹਾਂਜੀ ਬਾਈ।
ਵੀ ਸੀਜ਼ਨ ਆ ਗਿਆ, ਮੈਂ 5000 ਦੀ ਛਾਲ ਮਾਰ ਜੂਗਾ ਜਾਂ ਹੋਰ।
ਹਾਂਜੀ ਹਾਂਜੀ।
ਆਪਾਂ ਮੁੱਕਰਦੇ ਨੀ ਜਿਹੜੇ ਵੀਡੀਓ ਦੇਖ ਕੇ ਆਊਗਾ।
ਠੀਕ ਹੈ ਬਾਈ।
ਹਾਂ।
ਉਹ ਜ਼ਬਾਨਾਂ ਦੇ ਸੌਦੇ ਹਨਾ ਬਾਈ?
ਹਾਂ ਬਈ, ਆਪਾਂ ਨੂੰ ਕੋਈ ਦਿੱਕਤ ਨਹੀਂ, ਸੀਜ਼ਨ ਆਫ ਹੋਵੇ ਚਾਹੇ ਸੀਜ਼ਨ ਚੱਲਦਾ ਹੋਵੇ।
ਹਾਂਜੀ।
ਜਿਹੜੇ ਰੇਟ 'ਚ ਆਪਾਂ ਟਰੈਕਟਰ ਵੇਚਣਾ ਹੈ ਜਾਂ ਵੇਚਣਾ, ਉਹੀ ਰੇਟ 'ਚ ਵੇਚਣਾ।
ਠੀਕ ਹੈ ਜੀ।
ਹਾਂ ਜੀ।
ਕਾਪੀ ਕਾਗਜ਼ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ?
ਫੁੱਲ ਜ਼ਿੰਮੇਵਾਰੀ ਹੈ ਬਈ। ਜਿਹੜਾ ਟਰੈਕਟਰ ਤੇ ਲੋਨ ਹੋਊਗਾ, ਲੋਨ ਵੀ ਕਰਾ ਕੇ ਦੇਵਾਂਗੇ।
ਹਾਂਜੀ।
ਜਿਹੜਾ ਐਫੀਡੇਵਿਟ ਤੇ ਵਿਕੂਗਾ, ਐਫੀਡੇਵਿਟ ਤੇ ਵੀ।
ਠੀਕ ਹੈ ਜੀ।
ਹਾਂਜੀ, ਐਨਓਸੀ ਮਿਲਣੀ ਹੋਈ, ਹਰਿਆਣਾ ਨੰਬਰ ਹੋਇਆ ਕੋਈ, ਜਿਹਦੀ ਐਨਓਸੀ ਚਾਹੀਦੀ ਹੋਈ ਬੰਦੇ ਨੂੰ, ਪੰਜਾਬ ਨੰਬਰ ਦੀ ਵੀ ਮਿਲ ਜੂਗੀ, ਹਰਿਆਣੇ ਦੀ ਵੀ ਮਿਲ ਜੂਗੀ।
ਠੀਕ ਹੈ ਜੀ।
ਜਿਹਨੇ ਨਾ ਕਰਾਉਣਾ ਹੋਵੇ।
ਠੀਕ ਹੈ ਜੀ।
ਹਾਂਜੀ।
ਲੋਨ ਬਾਈ 2010 ਤੋਂ ਉੱਤੇ ਉੱਤੇ ਟਰੈਕਟਰਾਂ ਦੇ ਹੋਊ ਨਾ ਬਾਈ?
ਹਾਂ ਬਈ, ਉੱਤੇ ਉੱਤੇ ਉੱਚੇ 10 ਦਾ ਵੀ ਬਾਈ ਆਪਾਂ ਰਿਸਕ ਨਹੀਂ ਲੈਂਦੇ, ਉੱਚੇ ਮਾਡਲ ਦੀ ਲੈਂਦੇ ਆ, 12, 13 ਮਾਡਲ, 14 ਮਾਡਲ, ਜਿਵੇਂ ਪ੍ਰੀਤ ਆ 15 ਮਾਡਲ।
12 ਤੇ ਮੰਨ ਲਓ ਨਾ। ਹਾਂਜੀ ਹਾਂਜੀ।
ਆਪਣੇ ਕੋਲੇ ਪੈਟਰਨ ਜਾਂ ਕਰਾ ਦਿਆਂਗੇ।
ਠੀਕ ਹੈ ਬਾਈ।
ਜਿਹੜਾ ਹੈਗਾ ਉਹਦੇ ਤੇ ਆਪਾਂ ਲੋਨ ਕਰਾ ਦਾਂਗੇ 15 ਮਾਡਲ।
ਠੀਕ ਹੈ ਬਾਈ।
35 ਵਾਲਾ ਸੋਨਾਲੀਕਾ 15 model, double clutch, power steering, double distributor.
ਹਾਂਜੀ ਬਾਈ।
ਉਹਦੇ ਤੇ ਵੀ ਲੋਨ ਹੋ ਜਾਊਗਾ।
ਠੀਕ ਹੈ ਬਾਈ।
ਹਾਂ, ਬੰਦੇ ਦੇ ਸਿਬਲ ਸਹੀ ਹੋਣ।
ਠੀਕ ਹੈ ਬਾਈ।
ਇਹ ਗੱਲ ਨਾ ਹੋਵੇ ਵੀ ਸਿੰਬਲ ਖਰਾਬ ਹੋਣ ਤੇ ਬਾਅਦ ਚ ਬੰਦਾ ਟਰੈਕਟਰ ਲੈ ਲੇ ਤੇ ਬਾਅਦ ਚ ਸਿੰਬਲ ਖਰਾਬ ਨਿਕਲ ਜਾਣ ਤੇ ਲੋਨ ਹੋਵੇ ਨਾ, ਫਿਰ ਦਿੱਕਤ ਆ ਜਾਊ।
ਹਾਂਜੀ ਹਾਂਜੀ ਬਾਈ।
ਹਾਂ, ਫਿਰ ਸਾਨੂੰ ਵੀ ਟਰੈਕਟਰ ਵਾਪਸ ਲੈਣਾ ਜਾਂ ਹੋਰ ਤੇ ਉਹ ਵੀ ਚੰਗਾ ਜਿਹਾ ਨਹੀਂ ਲੱਗਦਾ।
ਹਾਂਜੀ ਹਾਂਜੀ।
ਤੇ ਲੋਨ ਵੱਧ ਤੋਂ ਵੱਧ ਕਰਾ ਦਾਂਗੇ। ਜੇ ਮੰਨ ਕੇ ਚੱਲੋ ਟਰੈਕਟਰ ਆਪਣਾ 3 ਲੱਖ ਤੇ 75 80 ਹਜ਼ਾਰ ਦਾ ਵਿਕਦਾ ਤੇ ਘੱਟੋ ਘੱਟ 3 ਲੱਖ ਰੁਪਏ ਦਾ ਲੋਨ ਕਰਾ ਦਾਂਗੇ, 70 80 ਹਜ਼ਾਰ ਰੁਪਏ ਦੇ ਕੇ ਬੰਦਾ ਟਰੈਕਟਰ ਲੈ ਜੇ।
ਠੀਕ ਹੈ ਜੀ।
ਹਾਂ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਆਪਣਾ ਵੀ 78899 88181।
ਠੀਕ ਹੈ ਜੀ। ਬਹੁਤ ਬਹੁਤ
ਟਰੈਕਟਰ ਹੈਗੇ ਆਪਣੇ ਕੋਲ ਇੱਕ 50 ਵਾਲਾ ਸੋਨਾਲੀਕਾ ਵੀ, 7-8 ਟਰੈਕਟਰ ਆਮ ਹੁੰਦੇ ਹੀ ਆ ਬਾਈ ਆਪਣੇ ਕੋਲ।
ਠੀਕ ਹੈ ਜੀ।